ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਲਾਈਵ ਸੱਚ ਟੀਵੀ ਅਤੇ ਮੈਂ ਹਾਂ ਤੁਹਾਡੇ ਨਾਲ ਪ੍ਰਦੀਪ ਕੌਰ। ਅੱਜ ਇੱਕ ਬਹੁਤ ਹੀ ਵੱਡੀ ਖਬਰ ਸਾਹਮਣੇ ਆ ਰਹੀ ਆ ਤੇ ਇੱਕ ਫਿਲਮੀ ਐਕਟਰ ਫੇਮਸ, ਜਿਹੜੇ ਪੂਰੇ ਦੁਨੀਆ ਭਰ ਦੇ ਵਿੱਚ ਫੇਮਸ ਆ, ਸਲਮਾਨ ਖਾਨ, ਉਹਨੂੰ ਲੈ ਕੇ ਇੱਕ ਵੱਡੀ ਅਪਡੇਟ ਆ ਰਹੀ ਆ ਕਿ ਸਲਮਾਨ ਖਾਨ ਦੇ ਉੱਪਰ ਜਿਹੜੇ ਆ ਮੁਸੀਬਤਾਂ ਦੇ ਕਾਲੇ ਬੱਦਲ ਜਿਹੜੇ ਆ ਛਾ ਰਹੇ ਆ, ਮੁਸੀਬਤਾਂ ਘਟਣ ਦੀ ਥਾਂ ਤੇ ਵੱਧ ਰਹੀਆਂ ਨੇ। ਆਮ ਹੀ ਤੌਰ ਤੇ ਜਿਹੜੇ ਸਲਮਾਨ ਸਲਮਾਨ ਖਾਨ ਨੂੰ ਧਮਕੀਆਂ ਵੀ ਮਿਲ ਰਹੀਆਂ ਨੇ। ਦੱਸਿਆ ਇਹ ਜਾ ਰਿਹਾ ਕਿ ਪਹਿਲਾਂ ਵੀਹ ਮਈ ਨੂੰ ਸਲਮਾਨ ਖਾਨ ਦੇ ਜਿਹੜਾ ਘਰ ਆ, ਉਹਦੇ ਵਿੱਚ ਇੱਕ ਵਿਅਕਤੀ ਦੁਆਰਾ ਜਿਹੜੇ ਘਰ ਦੇ ਵਿੱਚ ਗੈਰ ਕਾਨੂੰਨੀ ਤਰੀਕੇ ਦੇ ਨਾਲ ਘਰ ਦੇ ਵਿੱਚ ਅੰਦਰ ਵੜਨ ਦੀ ਕੋਸ਼ਿਸ਼ ਕੀਤੀ, ਤਾਂ ਜਦੋਂ ਇਸ ਖਬਰ ਬਾਰੇ ਪਤਾ ਲੱਗਦਾ ਏ ਤਾਂ ਬਾਅਦ ਵਿੱਚ ਜਿਹੜੀ ਆ ਸਲਮਾਨ ਖਾਨ ਦੁਆਰਾ ਜਿਹੜੀ ਆ ਪੁਲਿਸ ਨੂੰ ਸੂਚਨਾ ਦਿੱਤੀ ਜਾਂਦੀ ਆ, ਤਾਂ ਪੁਲਿਸ ਦੁਆਰਾ ਉਸ ਵਿਅਕਤੀ ਨੂੰ ਹਿਰਾਸਤ ਦੇ ਵਿੱਚ ਲਿਆ ਜਾਂਦਾ ਹੈ। ਤੇ ਅੱਜ ਇੱਕ ਫਿਰ ਇੱਕ ਅਣਜਾਣ ਲੜਕੀ ਨੇ ਸਲਮਾਨ ਖਾਨ ਦੇ ਘਰ ਵਿੱਚ ਜਿਹੜੀ ਆ ਗਈ ਵੜਨ ਦੀ ਕੋਸ਼ਿਸ਼ ਕੀਤੀ ਆ, ਪਰ ਉਸ ਲੜਕੀ ਨੂੰ ਵੀ ਪੁਲਿਸ ਦੁਆਰਾ ਜਿਹੜਾ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਏ। ਤਾਂ ਹੁਣ ਦੋਨਾਂ ਜਾਣਿਆਂ ਨੂੰ ਪੁਲਿਸ ਦੁਆਰਾ ਉਹਨਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਏ, ਪਰ ਇਹਦੇ ਉੱਪਰ ਸਵਾਲ ਵੀ ਉੱਠਦੇ ਆ ਤੇ ਇੱਕ ਹੋਰ ਵੱਡੀ ਜਾਣਕਾਰੀ ਨਿਕਲ ਕੇ ਆ ਰਹੀ ਆ ਕਿ ਸਲਮਾਨ ਖਾਨ ਦੀਆਂ ਜਿਹੜੀਆਂ ਅੱਜ ਕੱਲ ਦੀਆਂ ਮੁਸੀਬਤਾਂ ਜਿਹੜੀਆਂ ਘਟਣ ਦੀ ਥਾਂ ਤੇ ਵਧਦੀਆਂ ਜਾ ਰਹੀਆਂ ਨੇ। ਸਲਮਾਨ ਖਾਨ ਨੂੰ ਆਮ ਹੀ ਤੌਰ ਤੇ ਧਮਕੀਆਂ ਵੀ ਮਿਲਦੀਆਂ ਆ ਰਹੀਆਂ ਨੇ। ਦੱਸਿਆ ਇਹ ਜਾ ਰਿਹਾ ਹੈ ਕਿ ਇੱਕ ਲੜਕਾ ਜਿਸ ਦਾ ਨਾਮ ਜਤਿੰਦਰ ਕੁਮਾਰ ਸਿੰਘ ਦੱਸਿਆ ਜਾ ਰਿਹਾ ਹੈ, ਛੱਤੀਸਗੜ੍ਹ ਦਾ ਦੱਸਿਆ ਜਾ ਰਿਹਾ ਹੈ, ਜਿਹੜਾ ਪੁਲਿਸ ਦੁਆਰਾ ਹਿਰਾਸਤ ਦੇ ਵਿੱਚ ਲਿਆ ਗਿਆ ਹੈ, ਉਹ ਹਾਲੇ ਤੱਕ ਇਹ ਵੱਡੇ ਜਿਹੜਾ ਖੁਲਾਸਾ ਸਾਹਮਣੇ ਨਹੀਂ ਆਇਆ ਕਿ ਉਹ ਜਿਹੜਾ ਵਿਅਕਤੀ ਆ ਸਲਮਾਨ ਖਾਨ ਦੇ ਘਰ ਅੰਦਰ ਕਿਉਂ ਗਿਆ ਸੀ, ਉਹਦਾ ਕੀ ਇਰਾਦਾ ਸੀ, ਉਹ ਕੀ ਕਰਨ ਗਿਆ ਸੀ। ਇਹਦੇ ਬਾਰੇ ਹਾਲੇ ਜਿਹੜੀ ਉੱਥੋਂ ਦੀ ਪੁਲਿਸ ਆ, ਮੁੰਬਈ ਪੁਲਿਸ ਆ, ਉਹ ਪੁੱਛਗਿੱਛ ਕਰ ਰਹੀ ਆ। ਪਰ ਦੂਜੇ ਪਾਸੇ ਇਹ ਵੀ ਵੱਡੀ ਜਾਣਕਾਰੀ ਆ ਰਹੀ ਆ ਕਿ ਸਲਮਾਨ ਖਾਨ ਨੂੰ WhatsApp ਦੇ ਉੱਪਰ ਜਿਹੜੀਆਂ ਜਾਨੋਂ ਮਾਰਨ ਦੀਆਂ ਧਮਕੀਆਂ ਆ ਰਹੀਆਂ ਨੇ ਤੇ ਇੱਕ ਵਿਅਕਤੀ ਨੇ ਸਲਮਾਨ ਖਾਨ ਦੇ WhatsApp ਤੇ ਧਮਕੀ ਦਿੱਤੀ ਕਿ ਤੇਰੇ ਘਰ ਵਿੱਚ ਆ ਕੇ ਤੈਨੂੰ ਅਸੀਂ ਮਾਰ ਦਵਾਂਗੇ। ਪਰ ਦੂਜੇ ਪਾਸੇ ਇਹ ਵੀ ਕਿਹਾ ਗਿਆ ਕਿ ਤੇਰੀ ਜਿਹੜੀ ਗੱਡੀ ਆ ਉਸ ਨੂੰ ਅਸੀਂ ਬੰਬ ਦੇ ਨਾਲ ਉਡਾ ਦੇਵਾਂਗੇ। ਪਰ ਇਹ ਜਿਹੜੀ ਆ ਬਹੁਤ ਵੱਡੀ ਖਬਰ ਸਾਹਮਣੇ ਆ ਰਹੀ ਆ ਕਿ ਸਲਮਾਨ ਖਾਨ ਨੂੰ ਆਮ ਤੌਰ ਤੇ ਜਿਹੜੀਆਂ ਧਮਕੀਆਂ ਜਿਹੜੀਆਂ ਮਿਲਦੀਆਂ ਪਈਆਂ ਨੇ। ਹੁਣ ਪੁਲਿਸ ਦੁਆਰਾ ਜਿਹੜੀ ਉਹ ਲੜਕੀ ਤੇ ਇੱਕ ਨੌਜਵਾਨ ਜਿਹੜੀ ਗੈਰ ਕਾਨੂੰਨੀ ਤਰੀਕੇ ਦੇ ਨਾਲ ਸਲਮਾਨ ਖਾਨ ਦੇ ਘਰ ਅੰਦਰ ਵੜੇ ਆ, ਉਹਨਾਂ ਦਾ ਕੀ ਕਾਰਨ ਹੋ ਸਕਦਾ ਹੈ, ਕੀ ਇਰਾਦਾ ਹੋ ਸਕਦਾ ਹੈ? ਸਵਾਲ ਇਹ ਵੀ ਉੱਠਦਾ ਕਿ ਕੀ ਉਹ ਦੋਨੇ ਜਿਹੜੇ ਨੌਜਵਾਨ ਆ ਉਹ ਸਲਮਾਨ ਖਾਨ ਦੇ ਫੈਨ ਆ ਜਾਂ ਕਿਸੇ ਦੁਆਰਾ ਭੇਜੇ ਗਏ ਇੱਕ ਜਾਸੂਸ ਆ? ਇਹਦੇ ਬਾਰੇ ਹਾਲੇ ਤੱਕ ਕੋਈ ਵੱਡੀ ਜਾਣਕਾਰੀ ਸਾਹਮਣੇ ਨਹੀਂ ਆਈ, ਪਰ ਉਹਨਾਂ ਦੋਨਾਂ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਿਆ ਤੇ ਉਹਨਾਂ ਦੁਆਰਾ ਜਿਹੜੀ ਆ ਪੁਲਿਸ ਦੁਆਰਾ ਉਹਨਾਂ ਤੋਂ ਪੁੱਛਗਿੱਛ ਜਿਹੜੀ ਸ਼ੁਰੂ ਕੀਤੀ ਜਾ ਰਹੀ ਆ ਤੇ ਪੁਲਿਸ ਦੁਆਰਾ ਜਿਹੜੀ ਕੋਈ ਵੀ ਵੱਡੀ ਜਾਣਕਾਰੀ ਨਿਕਲ ਕੇ ਸਾਹਮਣੇ ਆਵੇਗੀ ਤਾਂ ਅਸੀਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਪਰ ਇੱਕ ਇਹ ਬਹੁਤ ਹੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਸਲਮਾਨ ਖਾਨ ਨੂੰ ਲਗਾਤਾਰ ਉਹਦੀਆਂ ਮੁਸੀਬਤਾਂ ਵੱਧ ਰਹੀਆਂ ਨੇ।
ਉਸ ਨੂੰ ਅਕਸਰ ਹੀ ਧਮਕੀਆਂ ਮਿਲ ਰਹੀਆਂ ਨੇ ਜਾਨੋਂ ਮਾਰਨ ਦੀਆਂ। ਹੋ ਸਕਦਾ ਕੁਛ ਜਿਹੜੇ ਮੀਡੀਆ ਦੇ ਥੱਲੇ ਕਮੈਂਟ ਕਰ ਰਹੇ ਆ, ਕਹਿ ਰਹੇ ਕਹਿ ਰਹੇ ਆ ਕਿ ਜਿਹੜੇ ਸਲਮਾਨ ਖਾਨ ਦੇ ਘਰੇ ਪਹਿਲਾਂ ਇੱਕ ਜਿਹੜਾ ਨੌਜਵਾਨ ਘਰੇ ਗਿਆ ਗੈਰ ਕਾਨੂੰਨੀ ਤਰੀਕੇ ਦੇ ਨਾਲ, ਹੋ ਸਕਦਾ ਉਸ ਨੂੰ ਮਾਰਨ ਲਈ ਪਹੁੰਚਿਆ ਹੋਵੇ। ਫਿਰ ਬਾਅਦ ਵਿੱਚ ਇਹ ਵੀ ਜਾਣਕਾਰੀ ਆ ਰਹੀ ਹੈ ਕਿ ਜਿਹੜੀ ਉਹ ਲੜਕੀ ਆ ਸਲਮਾਨ ਖਾਨ ਦੇ ਘਰ ਜਿਹੜੀ ਗਈ ਸੀ ਤੇ ਪੁਲਿਸ ਦੁਆਰਾ ਉਸ ਨੂੰ ਵੀ ਹਿਰਾਸਤ ਦੇ ਵਿੱਚ ਲੈ ਲਿਆ, ਕਿ ਇਹ ਵੀ ਕਿਸੇ ਦੇ ਦੁਆਰਾ ਉਹਨਾਂ ਦੋਨਾਂ ਨੂੰ ਭੇਜਿਆ ਗਿਆ ਜਾਂ ਸਲਮਾਨ ਖਾਨ ਨੂੰ ਜਾਨੋਂ ਮਾਰਨ ਲਈ ਭੇਜਿਆ ਗਿਆ ਸੀ, ਕਿ ਜਾਂ ਉਹਦੇ ਫੈਨ ਹੀ ਜਿਹੜੇ ਉਹ ਦੋਨੇ ਨੌਜਵਾਨ ਆ ਉਹਨਾਂ ਦੇ ਫੈਨ ਆ ਵੀ ਉਹ ਸਲਮਾਨ ਖਾਨ ਨੂੰ ਮਿਲਣਾ ਚਾਹੁੰਦੇ ਸੀ, ਉਹਦਾ ਆਟੋਗ੍ਰਾਫ ਲੈਣਾ ਚਾਹੁੰਦੇ ਸੀ। ਹਾਲੇ ਤੱਕ ਇਹਦੇ ਬਾਰੇ ਕੋਈ ਵੀ ਵੱਡੀ ਜਾਣਕਾਰੀ ਨਿਕਲ ਕੇ ਸਾਹਮਣੇ ਨਹੀਂ ਆਈ, ਪਰ ਇੱਕ ਬਹੁਤ ਹੀ ਵੱਡੀ ਖਬਰ ਆ ਕਿ ਸਲਮਾਨ ਖਾਨ ਨੂੰ ਅਕਸਰ ਹੀ ਧਮਕੀਆਂ ਮਿਲ ਰਹੀਆਂ ਨੇ। ਪਹਿਲਾਂ WhatsApp ਤੇ ਸਲਮਾਨ ਖਾਨ ਨੂੰ ਧਮਕੀ ਦਿੱਤੀ ਕਿ ਅਸੀਂ ਜਿਹੜਾ ਤੇਰੇ ਘਰ ਆ ਕੇ ਤੈਨੂੰ ਅਸੀਂ ਜਿਹੜੀ ਮਾਰ ਮੁਕਾਵਾਂਗੇ, ਪਰ ਦੂਜੇ ਪਾਸੇ ਇਹ ਵੀ ਵੱਡੀ ਅਪਡੇਟ ਆ ਰਹੀ ਆ ਕਿ ਸਲਮਾਨ ਖਾਨ ਨੂੰ ਇੱਕ ਇਹ ਵੀ ਧਮਕੀ ਵੱਡੀ ਆ ਰਹੀ ਸੀ ਕਿ ਤੇਰੀ ਜਿਹੜੀ ਗੱਡੀ ਆ ਉਹ ਅਸੀਂ ਬੰਬ ਦੇ ਨਾਲ ਉਡਾ ਦੇਵਾਂਗੇ। ਜੇ ਇਹ ਆਪਾਂ ਸਾਰਾ ਮਸਲਾ ਦੇਖੀਏ ਤਾਂ ਉਸ ਟਾਈਮ ਲਾਰੈਂਸ ਬਿਸ਼ਨੋਈ ਨੇ ਇਹ ਕਿਹਾ ਸੀ ਕਿ ਜੇਕਰ ਤੂੰ ਗੁਜਰਾਤ ਦੇ ਵਿੱਚ ਆ ਕੇ ਇੱਕ ਮੰਦਿਰ ਆ ਉੱਥੇ ਉੱਥੇ ਆ ਕੇ ਜੇ ਤੂੰ ਆਪਣੀ ਗਲਤੀ ਜਿਹੜੀ ਤੂੰ ਉੱਥੇ ਆ ਕੇ ਆਪਣੀ ਗਲਤੀ ਨੂੰ ਫੀਲ ਕਰੇਂਗਾ ਤਾਂ ਹੋ ਸਕਦਾ ਅਸੀਂ ਤੈਨੂੰ ਮਾਫ ਕਰ ਦਈਏ। ਹੁਣ ਹਾਲੇ ਤੱਕ ਕੋਈ ਵੀ ਵੱਡੀ ਜਾਣਕਾਰੀ ਸਾਹਮਣੇ ਨਹੀਂ ਆਈ ਕਿ ਕੌਣ ਇਸ ਸਾਰੀ ਜਿਹੜੀ ਘਟਨਾ ਦੇ ਪਿੱਛੇ ਹੋ ਸਕਦੇ, ਕਿਹਦੇ ਦੁਆਰਾ ਉਹ ਦੋਨੇ ਨੌਜਵਾਨਾਂ ਨੂੰ ਸਲਮਾਨ ਖਾਨ ਦੇ ਘਰ ਭੇਜਿਆ, ਜਾਂ ਫੈਨ ਦੇ ਬਾਵਜੂਦ ਭੇਜਿਆ ਗਿਆ, ਜਾਂ ਖੁਦ ਕਿਸੇ ਦੀ ਪਲੈਨਿੰਗ ਦੇ ਅਕੋਰਡਿੰਗ ਸਲਮਾਨ ਖਾਨ ਨੂੰ ਮਾਰਨ ਦੇ ਲਈ ਭੇਜਿਆ ਗਿਆ। ਹਾਲੇ ਤੱਕ ਇਹਦੇ ਬਾਰੇ ਵੱਡੇ ਵੱਡੀ ਕੋਈ ਵੀ ਅਪਡੇਟ ਨਹੀਂ ਆਈ, ਪਰ ਜੇਕਰ ਇਸ ਖਬਰ ਦੇ ਰਿਲੇਟਡ ਕੋਈ ਵੀ ਵੱਡੀ ਜਾਣਕਾਰੀ ਨਿਕਲ ਕੇ ਸਾਹਮਣੇ ਆਵੇਗੀ ਤਾਂ ਅਸੀਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਤੁਹਾਡਾ ਇਸ ਪ੍ਰਤੀ ਕੀ ਵਿਚਾਰ ਹੈ? ਤੁਸੀਂ ਆਪਣਾ ਕਮੈਂਟ ਅਤੇ ਵਿਚਾਰ ਸਾਡੇ ਨਾਲ ਜ਼ਰੂਰ ਸ਼ੇਅਰ ਕਰੋ।